ਵਾਤਾਵਰਨ ਨੂੰ ਪਲੀਤ ਹੋਣ ਤੋਂ ਬਚਾਉਣ ਦਾ ਉਪਰਾਲਾ ਕਰ ਰਹੇ ਪਿੰਡ ਗੁੱਜਰਾਂ ਦੇ ਅਗਾਂਹਵਧੂ ਕਿਸਾਨਾਂ ਦੇ ਖੇਤਾਂ ਵਿੱਚ ਪਹੁੰਚੇ ਐੱਸਡੀਐੱਮ ਦਿੜ੍ਹਬਾ। ਐੱਸਡੀਐੱਮ ਰਾਜੇਸ਼ ਕੁਮਾਰ ਕਿਸਾਨਾਂ ਨੂੰ ਪਰਾਲੀ ਬਿਨਾਂ ਅੱਗ ਲਗਾਏ ਸਾਂਭ ਸੰਭਾਲ ਦੀ ਅਪੀਲ ਕਰਦਿਆਂ ਕਿਹਾ ਕਿ ਕਿਸਾਨ ਬਲਦੇਵ ਸਿੰਘ ਅਤੇ ਪ੍ਰੀਤਪਾਲ ਸਿੰਘ ਵੱਲੋਂ ਪਰਾਲੀ ਨੂੰ ਬਿਨਾਂ ਅੱਗ ਲਗਾਏ ਪਰਾਲੀ ਦੀਆਂ ਗੱਠਾਂ ਬਣਾ ਕੇ ਇਹਨਾਂ ਦੀ ਸੰਭਾਲ ਕੀਤੀ ਜਾ ਰਹੀ ਹੈ ਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਅਤੇ ਧੂੰਏਂ ਤੋਂ ਹੋਣ ਵਾਲੀਆਂ ਬਿਮਾਰੀਆਂ ਦੀ ਰੋਕਥਾਮ ਲਈ ਆਪਣਾ ਯੋਗਦਾਨ ਪਾ ਰਹੇ ਹਨ।
ਐਸਡੀਐਮ ਸਾਹਿਬ, ਅੱਜ ਤੁਸੀਂ ਗੁੱਜਰਾਂ ਵਿੱਚ ਪਹੁੰਚੇ ਹੋ, ਅਗਾਂਹਵਧੂ ਕਿਸਾਨ ਨੇ ਜਿਹੜੇ ਬਿਨਾਂ ਪਰਾਲੀ ਨੂੰ ਅੱਗ ਲਗਾਏ ਜਿਹੜੀ ਬਿਜਾਈ ਕਰ ਰਹੇ ਨੇ, ਗੱਠਾਂ ਬਣਾ ਰਹੇ ਨੇ, ਕਿਵੇਂ ਦੇਖਦੇ ਹੋ ਸਰ ਇਹਨਾਂ ਨੂੰ?
ਅ, ਮੈਂ ਅੱਜ ਗੁੱਜਰਾਂ 'ਚ ਬਲਦੇਵ ਸਿੰਘ ਜੀ ਤੇ ਪ੍ਰੀਤ ਜੀ ਇਹ ਮੇਰੇ ਨਾਲ ਖੜੇ ਹੈਗੇ ਹੈ ਤੇ ਅਗਾਂਹ ਵਧੂ ਕਿਸਾਨ ਹੈਗੇ ਹੈ। ਹਮੇਸ਼ਾ ਤੋਂ ਹੀ ਇਹ ਗੰਢਾਂ ਬਣਾ ਕੇ ਜਿਹੜੀ ਹੈਗੀ ਹੈ ਪਰਾਲੀ ਦੀ ਸਾਂਭ ਸੰਭਾਲ ਕਰਦੇ ਹੈਗੇ ਹੈ। ਸੋ ਮੈਂ ਇਹਨਾਂ ਦੇ ਕੰਮ ਦੀ ਬਹੁਤ ਪ੍ਰਸ਼ੰਸਾ ਕਰਦਾ ਹੈਗਾ। ਇਹ ਅੱਜ ਦਾ ਟਾਈਮ ਜਿਹੜਾ ਹੈਗਾ ਉਹ ਬਹੁਤ ਹੀ ਜ਼ਰੂਰੀ ਹੈਗਾ ਕਿ ਆਪਾਂ ਪਰਾਲੀ ਦੀ ਸਹੀ ਸਾਂ- ਸਾਂਭ ਸੰਭਾਲ ਕਰੀਏ ਤੇ ਗੰਢਾਂ ਬਣਾ ਕੇ ਉਹਨਾਂ ਨੂੰ ਅ, ਉਹਨਾਂ ਨੂੰ ਅੱਗੇ ਵੇਚੀਏ ਜਾਂ ਉਹਨਾਂ ਨੂੰ ਕਿਸੇ ਨੂੰ ਚੁਕਾਈਏ, ਕਿਉਂਕਿ ਜਿਹੜੀ ਇਹ ਪਰਾਲੀ ਹੈਗੀ ਹੈ ਇਹ ਕਿਤੇ ਨਾ ਕਿਤੇ ਸਭ ਦੀ ਇਹਨੂੰ ਸਿਹਤ ਨਾਲ ਵੀ ਇਹ ਮੁੱਦਾ ਜੁੜਿਆ ਪਿਆ ਹੈਗਾ। ਜੇ ਪਰਾਲੀ ਨੂੰ ਅਸੀਂ ਅੱਗ ਲਗਾਉਂਦੇ ਹੈਗੇ ਆ ਤਾਂ ਇਹ ਇਹਦੇ ਨਾਲ ਸਿਹਤ ਨੂੰ, ਵਾਤਾਵਰਨ ਨੂੰ ਬਹੁਤ ਕੁਝ ਨੁਕਸਾਨ ਹੁੰਦਾ ਹੈਗਾ। ਸੋ ਅਸੀਂ ਸਾਰੇ ਰਲ ਮਿਲ ਕੇ ਯੋਗਦਾਨ ਪਾਈਏ ਤੇ ਇਹਨਾਂ ਤੋਂ ਸੇਧ ਲਈਏ।
ਸਰ, ਕਈ ਕਿਸਾਨਾਂ ਨੂੰ ਇਹ ਰਹਿੰਦਾ ਹੈ ਕਿ ਕੰਬਾਈਨਾਂ ਦੇ ਉੱਪਰ ਹੈ ਜਿਹੜਾ ਐਸਐਮਐਸ ਨਹੀਂ ਲੱਗਿਆ ਹੁੰਦਾ, ਵੀ ਸਾਨੂੰ ਤਾਂ ਅੱਗ ਲਾਉਣ ਲਈ ਮਜਬੂਰ ਹੋਣਾ ਪੈਂਦਾ ਹੈ। ਸਰ, ਉਹਦੇ ਲਈ ਤੁਸੀਂ ਕਿਸਾਨਾਂ ਨੂੰ ਜਾਂ ਕੰਬਾਈਨ ਵਾਲਿਆਂ ਨੂੰ ਕੀ ਅਪੀਲ ਕਰਦੇ ਹੋ?
ਦੇਖੋ, ਮੈਂ ਸਰ ਨੂੰ ਅਪੀਲ ਕਰਦਾ ਹੈਗਾ, ਕਿਸਾਨਾਂ ਨੂੰ ਵੀ ਅਪੀਲ ਕਰਦਾ, ਜਿਹੜੇ ਕੰਬਾਈਨ ਵਾਲੇ ਹੈਗੇ ਆ ਉਹਨਾਂ ਨੂੰ ਵੀ ਅਪੀਲ ਕਰਦਾ, ਕਿਉਂਕਿ ਜਿਹੜਾ ਹੈਗਾ ਐਸਐਮਐਸ ਲਗਾਉਣਾ ਤਾਂ ਜ਼ਰੂਰੀ ਹੈਗਾ। ਸੋ ਆਪਣੇ ਜਿਹੜੀ ਕੰਬਾਈਨ ਦੇ ਉੱਤੇ ਐਸਐਮਐਸ ਲਗਾ ਕੇ ਹੀ ਕਟਾਈ ਕੀਤੀ ਜਾਵੇ ਤਾਂ ਜੋ ਉਸ ਦੇ ਵਿੱਚ ਆਪਾਂ ਪਰਾਲੀ ਦਾ ਵੱਧ ਤੋਂ ਵੱਧ ਜਿਹੜਾ ਹੈਗਾ ਉਹਨੂੰ ਸੰਭਾਲ ਸਕੀਏ।
ਸਰ, ਤੁਹਾਡੇ ਵੱਲੋਂ ਚੈਕਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ?
ਹਾਂਜੀ, ਦੇ- ਦੇਖੋ, ਐਗਰੀਕਲਚਰ ਡਿਪਾਰਟਮੈਂਟ ਆਪਣੀ ਟੀਮਸ ਬਣਾ ਕੇ ਇਹਦੀ ਚੈਕਿੰਗ ਵੀ ਕਰਦਾ ਹੈਗਾ। ਸੋ ਜਿਹੜਾ ਟਾਈਮ ਸਿਰ ਜੇ ਕੋਈ ਸ਼ਿਕਾਇਤ ਵੀ ਮਿਲਦੀ ਹੈਗੀ, ਉਹਦੀ ਵੀ ਚੈਕਿੰਗ ਕੀਤੀ ਜਾਂਦੀ ਹੈ। ਸੋ ਸਰਕਾਰ ਵੱਲੋਂ ਹਰ ਤਰ੍ਹਾਂ ਦਾ ਜੋ ਅ, ਉਪਰਾਲਾ ਹੈਗਾ ਉਹ ਕੀਤਾ ਜਾ ਰਿਹਾ ਹੈ।
ਸਰ, ਤੁਸੀਂ ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ ਕਿ ਪਰਾਲੀ ਨੂੰ ਨਾ ਅੱਗ ਲਾਈ ਜਾਵੇ, ਸਾਡੀ ਸਿਹਤ ਦੇ ਨਾਲ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਉਹ ਵੀ ਘਟਦੀ ਹੈ?
ਦੇਖੋ, ਮੈਂ ਅ, ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਾਂਗਾ ਕਿ ਅਸੀਂ ਹਰ ਜਗ੍ਹਾ, ਹਰ ਪਿੰਡ ਦੇ ਵਿੱਚ ਸਾਡੇ ਕਲਸਟਰ ਆਫੀਸਰ ਤੇ ਨੋਡਲ ਆਫੀਸਰ ਹੈ, ਜਿਨ੍ਹਾਂ ਕੋਲ ਲਿਸਟਾਂ ਵੀ ਹੈਗੀਆਂ ਕਿ ਕਿਹੜੀ ਹਰ ਹਰ ਇੱਕ ਪ੍ਰਕਾਰ ਦੀ machinery, super seeder, happy seeder ਤੇ ਉਸ ਤੋਂ ਇਲਾਵਾ ਬੇਲਰਸ ਅਸੀਂ ਉਪਲਬਧ ਕਰਾਏ ਹੈਗੇ ਹੈ। ਸੋ ਅਸੀਂ ਉਹ ਉਹਨਾਂ ਨਾਲ ਸੰਪਰਕ ਕਰਨ ਜਾਂ ਉਹ ਸਾਡੇ ਜਿਹੜਾ ਕੰਟਰੋਲ ਰੂਮ ਬਣਾਇਆ ਹੈਗਾ ਉੱਤੇ ਸੰਪਰਕ ਕਰਨ, ਉਹਨਾਂ ਨੂੰ ਅਸੀਂ ਮਸ਼ੀਨਰੀ ਦਵਾਵਾਂਗੇ ਤੇ ਤਾਂ ਜੋ ਉਹ ਆਪਣੀ ਪਰਾਲੀ ਦੀ ਸਹੀ ਸਾਂਭ ਸੰਭਾਲ ਕਰ ਸਕਣ ਤੇ ਆਪਾਂ ਜਿਹੜੀ ਹੈਗੀ ਹੈ ਅੱਗ ਲੱਗਣ ਤੋਂ ਇਹਨੂੰ ਬਚਾ ਕਰਕੇ ਵਾਤਾਵਰਨ ਨੂੰ ਤੇ ਆਪਣੀ ਸਿਹਤ ਨੂੰ ਬਚਾ ਸਕੀਏ।
ਸਰ, ਕਿਸਾਨਾਂ ਵੱਲੋਂ ਅ, ਜਿਹੜੀ ਅੱਗ ਘੱਟ ਲਗਾਈ ਜਾ ਰਹੀ ਹੈ?
ਨਹੀਂ, ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਹੈਗਾ ਜੀ।
ਸਾਡੇ ਕਿਸਾਨ ਵੀਰ ਸਾਡੇ ਨਾਲ ਬਹੁਤ ਮਦਦ ਕਰ ਰਹੇ ਹੈਗੇ ਹੈ ਤੇ ਇਸ ਵਾਰੀ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਵਾਤਾਵਰਨ ਕਾਫੀ ਠੀਕ ਹੈਗਾ ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਸਭ ਦਾ ਯੋਗਦਾਨ ਮਿਲਦਾ ਰਹੇਗਾ।
ਬਲਦੇਵ ਜੀ, ਅੱਜ ਤੁਹਾਡੇ ਵੱਲੋਂ ਖੇਤ 'ਚ ਬਿਨਾਂ ਅੱਗ ਲਗਾਏ ਪਰਾਲੀ ਦੀਆਂ ਨੇ ਜਿਹੜੀਆਂ ਉਹ ਬਿਜਾਈ ਕਰ ਰਹੇ ਹੋ ਤੁਸੀਂ, ਗੱਠਾਂ ਬਣਾ ਰਹੇ ਹੋ, ਬਾਕੀ ਕਿਸਾਨਾਂ ਨੂੰ ਕੀ ਕਹਿੰਦੇ ਹੋ ਤੁਸੀਂ?
ਅਸੀਂ ਬਾਕੀ ਕਿਸਾਨਾਂ ਨੂੰ ਵੀ ਕਹਿੰਦੇ ਵੀ ਵੱਧ ਤੋਂ ਵੱਧ ਆਪਾਂ ਗੱਠਾ ਬਣਵਾਓ, ਬਿਨਾਂ ਅੱਗ ਲਾਏ ਆਪਾਂ ਬੀਜੀਏ, ਵਾਤਾਵਰਨ ਜਿਹੜਾ ਉਹ ਸਾਫ ਸੁਥਰਾ ਰਹੇ। ਤੇ ਬਾਕੀ ਮਤਲਬ ਵੀ ਗੌਰਮੈਂਟ ਨੂੰ ਵੀ ਕਹਿੰਦੇ ਵੀ ਸਾਡੇ ਮਤਲਬ ਗੁੱਜਰਾਂ ਦੇ ਵਿੱਚ ਵੱਧ ਤੋਂ ਵੱਧ ਬੇਲਰ ਦਿੱਤੇ ਜਾਣ, ਤਾਂ ਮਤਲਬ ਵੀ ਬਿਨਾਂ ਅੱਗ ਲਾ ਕੇ ਅਸੀਂ ਮਤਲਬ ਬਿਜਾਈ ਕਰੀਏ, ਵਾਤਾਵਰਨ ਨੂੰ ਸਾਫ਼ ਰੱਖੀਏ।
ਕਿਸਾਨਾਂ ਦੀ ਇਹ ਇੱਕ ਗਿਲਾ ਰਹਿੰਦਾ ਹੈ ਕੰਬਾਈਨ ਵਾਲਿਆਂ ਨਾਲ ਕਿ ਐਸ ਐਮ ਐਸ ਲਾ ਕੇ ਜਿਹੜੀ ਉਹ ਵਢਾਈ ਨਹੀਂ ਕਰਦੇ ਹੈਗੇ, ਉਹਨੂੰ ਕਿਵੇਂ ਦੇਖਦੇ ਹੋ?
ਉਹ ਵੀ ਮੰਨ ਲਓ ਜੇ ਹੁਣ ਆਪਾਂ ਮਤਲਬ ਸਾਰੇ ਇਸ ਤਰ੍ਹਾਂ ਆ ਗਏ, ਉਹ ਐਸ ਐਮ ਐਸ ਲੱਗ ਜਾਣ ਸਾਰੀਆਂ ਤੇ, ਉਹਦੇ ਨਾਲ ਹੈਪੀ ਸੀਡਰ ਨਾਲ ਵੀ ਵਿਕ ਸਕਦੀ ਹੈ, ਸੁਪਰ ਸੀਡਰ ਨਾਲ ਵੀ ਵਿਕ ਸਕਦੀ ਹੈ। ਆਪਾਂ ਉਹਦੀਆਂ ਗੱਠਾਂ ਕਰਾ ਕੇ ਵੀ ਮਤਲਬ ਬਣਾ ਕੇ ਆਪਾਂ ਚੁਕਵਾ ਕੇ ਬੀਜ ਸਕਦੇ ਹਾਂ। ਬਹੁਤ ਵਧੀਆ।
ਤੁਸੀਂ ਤੁਸੀਂ ਪਿਛਲੇ ਕਿੰਨੇ ਸਮੇਂ ਤੋਂ ਹੈ ਜਿਹੜੇ ਬਿਨਾਂ ਅੱਗ ਲਗਾਏ ਬਿਜਾਈ ਕਰਦੇ ਆ ਰਹੇ ਹੋ?
ਅਸੀਂ ਬਾਰਾਂ ਦੇ ਵਿੱਚ ਮਤਲਬ ਹੈਪੀ ਸੀਡਰ ਲਿਆ ਹੋਇਆ, ਬਾਰਾਂ ਦੇ ਵਿੱਚ ਹੀ ਅਸੀਂ ਬਿਜਾਈ ਕਰਦੇ ਹੁੰਦੇ ਹਾਂ। ਘੱਟ ਤੋਂ ਘੱਟ ਜਿੱਥੇ ਨਾ ਮਾਤਰਾ ਨਹੀਂ ਸਰਦਾ, ਦੇਖੋ ਉੱਥੇ ਬਿਜਾਈ ਨਹੀਂ ਹੁੰਦੀ, ਉੱਥੇ ਸਾਨੂੰ ਕੁਛ ਹੱਲ ਕਰਨਾ ਪੈਂਦਾ, ਨਹੀਂ ਮਤਲਬ ਅਸੀਂ ਹੈਪੀ ਸੀਡਰ ਨਾਲ ਬੀਜਦੇ ਆ ਰਹੇ ਹਾਂ। ਸੁਪਰ ਸੀ
ਤੁਹਾਡੇ ਪਿੰਡ ਦੇ ਵਿੱਚ ਗੁੱਜਰਾਂ ਦੇ ਵਿੱਚ ਕਿੰਨੇ ਕੁ ਕਿਸਾਨ ਨੇ ਜਿਹੜੇ ਬਿਨਾਂ ਅੱਗ ਲਗਾਏ ਖੇਤੀ ਕਰਦੇ ਨੇ?
ਸਾਡੇ ਤਕਰੀਬਨ ਮਤਲਬ ਵੀ ਪੰਜਾਹ ਪਰਸੈਂਟ ਵਾਂਗੂ ਮਤਲਬ ਲੋਕ ਨੇ ਜਿਹੜੇ ਜ਼ਿਆਦਾ ਹੈਪੀ ਸੀਡਰ ਸੁਪਰ ਸੀਡਰ ਦੇ ਨਾਲ ਬਿਜਾਈ ਕਰ ਰਹੇ ਨੇ। ਜਿੰਨੇ ਕੁ ਹੁਣ ਮੰਨ ਲਓ ਬੇਲਰ ਨੇ ਸਾਡੇ ਚੱਲ ਰਹੇ ਨੇ, ਵੱਧ ਤੋਂ ਵੱਧ ਗੱਠਾਂ ਬਣਵਾ ਰਹੇ ਨੇ, ਮਿਲਦਾ ਜਿਹਨੂੰ ਸਮੇਂ ਸਿਰ, ਜੇ ਨਹੀਂ ਮਿਲਦਾ ਦੇਖੋ ਉਹਦੀ ਮਜਬੂਰੀ ਹੈ।
ਸਰਕਾਰ ਤੋਂ ਕੀ ਸਹਿਯੋਗ ਦੀ ਮੰਗ ਕਰਦੇ ਹੋ ਜੀ?
ਸਰਕਾਰ ਤੋਂ ਤਾਂ ਅਸੀਂ ਇਹੀ ਕਹਿ ਰਹੇ ਹਾਂ ਵੀ ਸਾਡੇ ਮਤਲਬ ਗੁੱਜਰਾਂ ਦੇ ਵਿੱਚ ਬਿਨਾਂ ਦਬਾਅ ਤੋਂ ਮਤਲਬ ਪਹਿਲਾਂ ਬਿਨਾਂ ਅੱਗ ਲਾਏ, ਘੱਟ ਤੋਂ ਘੱਟ ਅੱਗ ਲਾਏ ਬੀਜ ਰਹੇ ਨੇ, ਵੀ ਸਾਡੇ ਪਿੰਡ ਨੂੰ ਮਤਲਬ ਵੱਧ ਤੋਂ ਵੱਧ ਇਹ ਸਹੂਲਤਾਂ ਦਿੱਤੀਆਂ ਜਾਣ ਵੀ ਅਸੀਂ ਘੱਟ ਅੱਗ ਲਾ ਕੇ ਮਤਲਬ ਬਿਜਾਈ ਕਰੀਏ ਤੇ ਅੱਗੇ ਵਾਸਤੇ ਮਤਲਬ ਵਾਤਾਵਰਨ ਨੂੰ ਠੀਕ ਰੱਖੀਏ।